ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਅੱਠ ਪੋਹ, ਯਾਨੀ ਕਿ ਬਾਈ ਦਸੰਬਰ ਦੋ ਹਜ਼ਾਰ ਚੌਵੀ, ਆਪਾਂ ਖੜ੍ਹੇ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਦੇ ਬਾਹਰ। ਪਿੱਛੇ ਜਿਵੇਂ ਤੁਸੀਂ ਦਰਸ਼ਨੀ ਡਿਉਢੀ ਦੇਖ ਸਕਦੇ ਹੋ, ਸਾਹਮਣੇ ਲਿਖਿਆ ਕਿ ਅੱਠ ਪੋਹ ਅੱਜ ਦੀ ਰਾਤ ਹੀ ਗੁਰੂ ਸਾਹਿਬ ਇੱਥੇ ਪਹੁੰਚੇ ਸੀ। ਤੇ ਅੰਦਰ ਚੱਲ ਕੇ ਆਪਾਂ ਇਸ ਥਾਂ ਦੇ ਦਰਸ਼ਨ ਮੇਲੇ ਕਰਾਂਗੇ। ਗੇਟ ਤੋਂ ਆਪਾਂ ਅੰਦਰ ਆ ਚੁੱਕੇ ਹਾਂ। ਆਹ ਲਿਖਿਆ ਵੀ ਹੋਇਆ ਇੱਥੇ ਬਾਬਾ ਦਇਆ ਸਿੰਘ ਜੀ, ਬਾਬਾ ਧਰਮ ਸਿੰਘ ਜੀ ਤੇ ਬਾਬਾ ਮਾਨ ਸਿੰਘ ਜੀ ਇੱਥੇ ਆ ਕੇ ਮਿਲੇ ਸੀ। ਤੇ ਇੱਧਰ ਅੱਗੇ ਜਾ ਕੇ ਉਹ ਜੰਡ ਦਾ ਰੁੱਖ ਤੇ ਉਹ ਖੂਹ ਆ। ਇਹ ਖੂਹ ਜਿਹੜਾ ਇਹ ਗੁਲਾਬੀ ਮਸੰਦ ਦਾ ਖੂਹ ਸੀ। ਆਪਾਂ ਮਸੰਦਾਂ ਨੂੰ ਬਹੁਤ ਮਾੜੇ ਤਰੀਕੇ ਨਾਲ ਯਾਦ ਕਰਦੇ ਹਾਂ, ਸਾਰੇ ਮਸੰਦ ਮਾੜੇ ਨਹੀਂ ਸੀ। ਤੇ ਗੁਲਾਬਾ ਇੱਥੋਂ ਮਾਛੀਵਾੜਾ ਸਾਹਿਬ ਤੋਂ ਰਸਦ ਲਈ ਆ ਕੇ ਅਨੰਦਪੁਰ ਸਾਹਿਬ ਗੁਰੂ ਚਰਨਾਂ ਦੇ ਵਿੱਚ ਭੇਟ ਕਰਦਾ ਹੁੰਦਾ ਸੀ। ਇੱਥੇ ਹੀ ਗੁਰੂ ਘਰ ਦੇ ਦੋ ਅਨੰਨ ਸੇਵਕ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਵੀ ਰਹਿੰਦੇ ਸੀ। ਉਹ ਕਾਬਲ ਤੋਂ ਘੋੜੇ ਲਿਆ ਕੇ ਗੁਰੂ ਸਾਹਿਬ ਨੂੰ ਵੇਚਦੇ ਹੁੰਦੇ ਸੀ ਤੇ ਇਸੇ ਵਪਾਰ ਦੌਰਾਨ ਉਹ ਗੁਰੂ ਸਾਹਿਬ ਦੇ ਸ਼ਰਧਾਲੂ ਬਣੇ ਸੀ। ਇੱਥੋਂ ਲੰਘ ਕੇ ਆਪਾਂ ਪਹੁੰਚ ਚੁੱਕੇ ਹਾਂ ਸਰੋਵਰ 'ਤੇ। ਸਰੋਵਰ ਦੇ ਵਿੱਚ ਸੰਗਤਾਂ ਹੱਥ ਮੂੰਹ ਧੋ ਕੇ ਇਸ਼ਨਾਨ ਕਰਕੇ ਦਰਸ਼ਨ ਮੇਲੇ ਕਰ ਰਹੀਆਂ। ਤੇ ਉਹ ਸਾਹਮਣੇ ਜਿਹੜੀ ਥਾਂ ਹੈ, ਇਹ ਇੱਥੇ ਆ ਖੂਹ। ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਇਸ ਖੂਹ 'ਤੇ ਪਹੁੰਚੇ ਸੀ, ਇੱਥੋਂ ਜਲ ਛਕਿਆ ਤੇ ਇੱਥੋਂ ਟਿੰਡ ਲੈ ਕੇ ਉਸ ਪਾਸੇ ਗਏ ਸੀ ਜਿੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਸੁਸ਼ੋਭਿਤ, ਨਾਲ ਹੀ ਉਹ ਪੁਰਾਣਾ ਜੰਡ ਜਿੱਥੇ ਗੁਰੂ ਸਾਹਿਬ ਨੇ ਆਰਾਮ ਕੀਤਾ ਸੀ, ਉਹ ਵੀ ਦਰਸ਼ਨ ਕਰਦੇ ਆ। ਇਹ ਪੌੜੀਆਂ ਚੜ੍ਹ ਕੇ ਉੱਪਰ ਬਣਿਆ ਖੂਹ। ਇਹ ਉਹ ਪੁਰਾਤਨ ਖੂਹ ਦੀ ਮੌਣ ਜਿਹਦੇ ਆਲੇ ਦੁਆਲੇ ਬਲਦ ਘੁੰਮਦੇ ਹੁੰਦੇ ਸੀ, ਇੱਥੇ ਵਿੱਚੋਂ ਫਿਰ ਜਲ ਬਾਹਰ ਨਿਕਲਦਾ ਸੀ। ਇਹ ਉਹ ਪਵਿੱਤਰ ਖੂਹ ਜਿਸ ਦਾ ਜਲ ਗੁਰੂ ਸਾਹਿਬ ਨੇ ਛਕਿਆ ਸੀ।
ਇੱਥੇ ਪਾਣੀ ਟਿੰਡ ਦਾ।
ਉਹਦੇ ਵਿੱਚੋਂ ਪਾਈਪ ਲਾ ਕੇ ਇੱਧਰ ਜਲ ਛਕਣ ਲਈ ਬਣਾਇਆ ਹੋਇਆ ਥਾਂ। ਇੱਥੋਂ ਸੰਗਤਾਂ ਜਲ ਛਕਦੀਆਂ, ਆਪਾਂ ਵੀ ਜਲ ਛਕਦੇ ਹਾਂ।
ਕੌਲੀ ਚ ਪਾ ਲਾ।
ਲਓ ਬੇਟਾ, ਛਕੋ ਜਲ। ਇੱਧਰੋਂ ਸੰਗਤਾਂ ਦਰਸ਼ਨ ਕਰਕੇ, ਆਹ ਨਵਾਂ ਗੁਰਦੁਆਰਾ ਸਾਹਿਬ ਬਣਿਆ, ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਹੁੰਦਾ ਸੀ। ਇੱਥੋਂ ਜਲ ਛਕਣ ਉਪਰੰਤ ਸੰਗਤਾਂ ਅੰਦਰ ਜਾ ਕੇ ਦਰਸ਼ਨ ਕਰਦੀਆਂ ਤੇ ਜਿਹੜਾ ਮੇਨ ਗੁਰਦੁਆਰਾ ਸਾਹਿਬ ਉਹ ਇੱਧਰ ਆ।
ਨਿਕਾਲਤੀ।
ਤੁਸੀਂ ਫਿਰ ਉੱਥੇ ਜਾਓ, ਮੈਂ ਉੱਥੇ ਹੀ ਖੜੇ ਹੋ, ਮੈਂ ਉੱਥੇ ਆਉਂਦਾ।
ਉੱਚੀ ਝੂਲਦੇ ਨਿਸ਼ਾਨ ਸਾਹਿਬ ਤੇ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ। ਇੱਥੋਂ ਆਪਾਂ ਦੇਗ ਲੈ ਕੇ ਫਿਰ ਅੰਦਰਲੇ ਦਰਸ਼ਨ ਮੇਲੇ ਕਰਦੇ ਹਾਂ। ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ ਪੈਂਤੀ ਲਿਖੀ ਹੋਈ ਹੈ ਤੇ ਗੁਰਮੁਖੀ ਮੁਹਾਰਨੀ ਲਿਖੀ ਹੋਈ ਹੈ, ਕਿਉਂਕਿ ਸਾਡੀਆਂ ਪੀੜ੍ਹੀਆਂ ਜੇ ਇਸ ਭਾਸ਼ਾ ਦੇ ਨਾਲ, ਇਸ ਲਿਪੀ ਦੇ ਨਾਲ ਜੁੜੀਆਂ ਰਹਿਣਗੀਆਂ ਤਾਂ ਹੀ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਸਕਣਗੀਆਂ, ਉਹਨਾਂ ਦੇ ਅਰਥਾਂ ਨੂੰ ਧਾਰਨ ਕਰ ਸਕਣਗੀਆਂ। ਅੱਜ ਸ਼ਹੀਦੀ ਸਭਾ ਦੇ ਦਿਨ ਚੱਲਦੇ ਹੋਣ ਕਰਕੇ ਸੰਗਤਾਂ ਕਾਫੀ ਭਾਰੀ ਮਾਤਰਾ ਦੇ ਵਿੱਚ ਆਈਆਂ ਹੋਈਆਂ ਇੱਥੇ। ਇਹ ਜੋ ਸਾਹਮਣੇ ਦਿਖ ਰਿਹਾ, ਇਹੀ ਉਹ ਜੰਡ ਦਾ ਦਰਖਤ ਹੈ ਜਿੱਥੇ ਗੁਰੂ ਸਾਹਿਬ ਨੇ ਆਰਾਮ ਕੀਤਾ ਸੀ ਤੇ ਇੱਥੇ ਹੀ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਖਿਆਲ ਪਾਤਸ਼ਾਹੀ ਦਸਵੀਂ। ਖਿਆਲ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਖਿਆਲ ਮਤਲਬ ਜੋ ਆਪਾਂ ਸੋਚਦੇ ਹਾਂ ਉਸ ਨੂੰ ਖਿਆਲ ਕਿਹਾ ਗਿਆ। ਇੱਥੇ ਖਿਆਲ ਦਾ ਮਤਲਬ ਹੈ ਇਹ ਗਾਇਕੀ ਦੀ ਇੱਕ ਵਿਧਾ ਹੈ, ਜਿਵੇਂ ਠੁਮਰੀ ਹੁੰਦੀ ਹੈ ਗਾਣ ਵਾਲੀ, ਗਜ਼ਲ ਹੁੰਦੀ ਆ, ਕਵਿਤਾ ਹੁੰਦੀ ਹੈ, ਇਸੇ ਤਰ੍ਹਾਂ ਵੀ ਖਿਆਲ ਜਿਹੜਾ ਇਹ ਵੀ ਗਾਇਕੀ ਦੀ ਇੱਕ ਵਿਧਾ ਹੈ। ਉਹ ਜਿਹੜੀ ਉਹ ਵਿਧਾ ਉਸ ਦੇ ਵਿੱਚ ਗੁਰੂ ਸਾਹਿਬ ਨੇ ਉਸ ਲੈਅ ਦੇ ਵਿੱਚ ਇਹ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਉਪਰੰਤ ਆਪਾਂ ਅੰਦਰ ਚੱਲਦੇ ਹਾਂ। ਦੇਗ ਲੈਣ ਉਪਰੰਤ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਅੰਦਰ ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਦੇ।
ਅੱਜ ਦਾ ਹੁਕਮਨਾਮਾ
ਆਪਣੇ ਚਰਨ ਵੀ ਪਾ ਦਿੰਦਾ ਨਾ, ਚਰਨ ਵੀ ਉਹਨਾਂ ਦਾ ਮੁਬਾਰਕ ਚਰਨ ਵੀ ਸਾਡੇ ਹਿਰਦੇ ਤੇ ਆ ਕੇ ਵਸ ਜਾਂਦਾ ਹੈ, ਸਾਡੀ ਸਾਰੀ ਮੈਲ ਉਤਰ ਜਾਂਦੀ। ਤੇ ਅੱਲਾ ਯਾਰ ਖਾਂ ਜੋਗੀ ਨੇ ਜੇ ਇੱਕ ਗੱਲ ਕੀਤੀ ਹੈ ਚਮਕੌਰ ਸਾਹਿਬ ਬਾਰੇ,
ਦਰਸ਼ਨ ਕਰਨ ਉਪਰੰਤ ਆਪਾਂ ਪਹੁੰਚ ਗਏ ਹਾਂ ਪਾਵਨ ਜੰਡ ਦੇ ਕੋਲ।
ਕਿਉਂਕਿ ਇਹ ਇੱਕ ਤੀਰਥ ਨਾਮ ਪ੍ਰਗਟ ਹੁੰਦਾ, ਇਹ ਅਠਾਹਠ ਤੀਰਥਾਂ ਦੀ ਹਿੰਮਤ ਬਚਨੀ ਸੀ। ਇਸ ਕਰਕੇ ਕਹਿੰਦੇ ਆ ਸਾਰੇ ਹਿੰਦ ਵਾਸੀਆਂ ਨੂੰ ਇਸ ਤੀਰਥ ਦੀ ਯਾਤਰਾ ਕਰ ਲੈਣੀ ਚਾਹੀਦੀ।
ਇਹ ਉਸ ਜੰਡ ਦਾ ਦਰਖਤ ਜਿਹਦੇ ਥੱਲੇ ਗੁਰੂ ਸਾਹਿਬ ਨੇ ਆ ਕੇ ਆਰਾਮ ਕੀਤਾ ਸੀ।
ਆਪਣੇ ਦੋ ਸਰੋਵਰਾਂ ਦਾ
ਇੱਕ ਪੁਰਾਣੀ ਘਟਨਾ ਯਾਦ ਆਉਂਦੀ ਹੈ, ਉਦੋਂ ਜੰਡ ਦੇ ਦੁਆਲੇ ਆ ਬਣਾਇਆ ਨਹੀਂ ਹੋਇਆ ਸੀਗਾ ਚੌਕੜਾ ਜਿਹਾ।
ਸਿੰਘਾਂ ਨੇ ਜਿੱਥੇ ਖੂਨ ਡੁੱਲਿਆ ਜੀ ਮਨੁੱਖੀ ਹੱਕਾਂ ਦੀ ਖਾਤਰ, ਮਾਨਵਤਾ ਦੇ ਨਾਲ ਹੋਵੇ ਧੱਕੇਸ਼ਾਹੀ ਬੇਇਨਸਾਫੀ ਦੀ ਖਾਤਰ।
ਉਦੋਂ ਇੱਕ ਗੁਰਸਿੱਖ ਪਿਆਰਾ ਇਸ ਜੰਡ ਦੇ ਰੁੱਖ ਨੂੰ ਨਾ ਲਿਪਟ ਕੇ ਰੋਣ ਲੱਗ ਰਿਹਾ ਸੀ। ਉਹਦੇ ਨੇਤਰਾਂ ਵਿੱਚ ਜਲ ਭਰਿਆ, ਕਾਫੀ ਬਰਾਗ ਦੇ ਵਿੱਚ ਸੀ।
ਬਸ ਇੱਕ ਹੀ ਮੈਂ ਤੀਰਥ ਹੈ ਯਾਤਰਾ ਕੇ ਲਈ।
ਇੱਕ ਤਰਕਸ਼ੀਲ ਟਾਈਪ ਬੰਦਾ ਆ ਕੇ ਉਹਨੂੰ ਕਹਿੰਦਾ, ਇਹ ਕੀ ਤੁਸੀਂ ਪਖੰਡ ਕਰ ਰਹੇ ਹੋ?
ਫਤਵਾਏ ਬਾਪ ਨੇ ਬੇਟੇ ਜਹਾਂ ਖਿਲਾਫ
ਗੁਰੂ ਸਾਹਿਬ ਨੇ ਤਾਂ ਸਾਨੂੰ ਦਰਖਤਾਂ ਨਾਲੋਂ ਹਟਾਇਆ ਵੀ ਦਰਖਤਾਂ ਦੀ ਪੂਜਾ ਨਹੀਂ ਕਰਨੀ, ਬਾਣੀ ਨਾਲ ਜੁੜਨਾ, ਤੁਸੀਂ ਇਹ ਕੀ ਡਰਾਮੇਬਾਜ਼ੀ ਫੜੀ ਹੈ?
ਔਰ ਚਮਕੌਰ ਦੀ ਜੋ ਗੱਲ ਕਰਦੇ ਉਹਦੇ ਆਪਣੇ ਸਿਆਣ ਹੈ ਕਵੀ ਦੇ
ਤਾਂ ਉਹ ਪਿਆਰਾ ਕਹਿੰਦਾ, ਮਹਾਰਾਜ ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਿਹੜਾ ਤੁਹਾਨੂੰ ਇਹ ਇਕੱਲਾ ਦਰਖਤ ਦਿਖ ਰਿਹਾ, ਮੈਨੂੰ ਇਸ ਦਰਖਤ ਦੇ ਥੱਲੇ ਜ਼ਖਮੀ ਹਾਲਤ ਦੇ ਵਿੱਚ ਸੁੱਤੇ ਪਾਤਸ਼ਾਹ ਨਜ਼ਰ ਆ ਰਹੇ ਨੇ।
ਭਾਵਨਾ ਨੂੰ ਵਰਣਕਾਰ ਹੈ, ਜਿਹੜਾ ਮੁਸਲਮਾਨ ਹੋ ਕੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਜਿਹੜੀ ਸ਼ਰਧਾ ਭਾਵਨਾ
ਮੈਂ ਤਾਂ ਉਹਨਾਂ ਦੇ ਚਰਨਾਂ ਨੂੰ, ਜ਼ਖਮੀ ਚਰਨਾਂ ਦਾ ਧਿਆਨ ਧਰ ਕੇ ਉਹ ਸਮੇਂ ਨੂੰ ਚੇਤੇ ਕਰਕੇ ਬਰਾਗ ਵਿੱਚ ਆ ਰਿਹਾ।
ਕਹਿੰਦੇ ਨੇ ਕਿ ਜਦੋਂ ਇਹ ਕਿਤਾਬਾਂ ਦੋ ਲਿਖੀਆਂ ਗਈਆਂ ਸੀ ਨਾ, ਤੇ ਇਹ ਕਿਤਾਬਾਂ ਲਿਖਣ ਤੋਂ ਉਪਰੰਤ ਫੇਮਸ ਬਹੁਤ ਹੋ ਗਈਆਂ ਸੀ।
ਮੈਨੂੰ ਇਹ ਇਕੱਲਾ ਜੰਡ ਦਾ ਰੁੱਖ ਨਹੀਂ ਦਿਖ ਰਿਹਾ, ਮੈਨੂੰ ਇਸ ਦੇ ਥੱਲੇ ਜ਼ਖਮੀ ਹਾਲਤ ਵਿੱਚ ਪਏ ਪਾਤਸ਼ਾਹ ਦਿਖ ਰਹੇ।
ਜਿਹੜੇ ਕੋਈ ਕੱਟੜ ਮੁਸਲਮਾਨ ਸੀ ਨਾ,
ਉਸ ਗੁਰਸਿੱਖ ਪਿਆਰੇ ਦਾ ਉੱਤਰ ਸੁਣ ਕੇ ਉਹ ਤਰਕਸ਼ੀਲ ਟਾਈਪ ਜਿਹੜਾ ਬੰਦਾ ਸੀ, ਉਹ ਵਿਚਾਰਾ ਨਿਰੁੱਤਰ ਹੋ ਗਿਆ ਤੇ ਚੁੱਪ ਕਰਕੇ ਇੱਥੋਂ ਚਲਾ ਗਿਆ।
ਇਕੱਠੇ ਹੋ ਕੇ ਅੱਲਾ ਯਾਰ ਖਾਂ ਜੋਗੀ ਦੇ ਕੋਲ ਆਏ ਤੇ ਅੱਲਾ ਯਾਰ ਖਾਂ ਜੋਗੀ ਨੇ ਇਹ ਗੱਲ ਕਹੀ ਹੈ ਕਿ
ਤੇ ਚਲੋ ਆਪਾਂ ਵੀ ਅੱਗੇ ਚੱਲੀਏ। ਤੇ ਜਿਸ ਸਥਾਨ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਨਗਰ ਮਾਛੀਵਾੜਾ। ਪੁਰਾਣੇ ਸਮਿਆਂ ਦੇ ਵਿੱਚ ਸਤਲੁਜ ਦਾ ਪੁਰਾਣਾ ਵਹਿਣ ਹੁੰਦਾ ਸੀ। ਇੱਥੇ ਮੱਛੀਆਂ ਫੜਨ ਵਾਲਿਆਂ ਦੀ ਇੱਕ ਬਸਤੀ ਹੁੰਦੀ ਸੀ, ਜਿਸ ਦਾ ਕਿ ਨਾਮ ਵਿਗੜਦਾ ਵਿਗੜਦਾ ਹੌਲੀ ਹੌਲੀ ਮੱਛੀਆਂ ਦੇ ਵਾੜੇ ਤੋਂ ਮਾਛੀਵਾੜਾ ਬਣ ਗਿਆ। ਤੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਨਾਲ ਹੀ ਸਾਨੂੰ ਮਾਣ ਹੈ ਕਿ ਇਹ ਸਾਡੇ ਨਾਨਕਿਆਂ ਦੀ ਧਰਤੀ ਹੈ ਤੇ ਸਾਡੇ ਨਾਨਕੇ ਵੀ ਨੇੜੇ ਹੀ ਹੈ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਹ ਰਸਤਾ ਹੈ, ਇਹ ਪੁਰਾਣੇ ਆ, ਪਹਿਲਾਂ ਗੇਟ ਹੁੰਦਾ ਸੀਗਾ। ਜਿਹੜੀ ਪੁਰਾਣੀ ਸੰਗਤ ਆਉਂਦੀ ਜਾਂਦੀ ਉਹਨਾਂ ਨੂੰ ਪਤਾ ਹੋਵੇਗਾ, ਪਹਿਲਾਂ ਐਂਟਰੀ ਇੱਥੋਂ ਦੀ ਹੁੰਦੀ ਸੀ, ਸੰਗਤ ਇੱਥੋਂ ਦੀ ਆ ਕੇ ਦਰਸ਼ਨ ਮੇਲੇ ਕਰ ਲੈਂਦੀ ਸੀ। ਪਰ ਬਾਅਦ ਦੇ ਵਿੱਚ ਉੱਧਰਲੇ ਪਾਸੇ ਯਾਦਗਾਰੀ ਗੇਟ ਬਣਾਇਆ ਗਿਆ।
ਤੇ ਉੱਧਰ ਪਿਛਲੇ ਪਾਸੇ ਆ ਜੰਗਲਾਂ ਦੇ ਵਿੱਚ ਵੀ ਸੰਗਤਾਂ ਨੇ ਕਾਫੀ ਲੰਗਰ ਲੰਗਰ ਦੀ ਵਿਵਸਥਾ ਕੀਤੀ ਹੁੰਦੀ ਹੈ ਤੇ ਉਹ ਜੰਗਲ ਵਾਲਾ ਪੂਰਾ ਮਾਹੌਲ ਬਣਾਇਆ ਹੁੰਦਾ ਉਸ ਸਮੇਂ ਦਾ, ਜਿਸ ਸਮੇਂ ਦੇ ਮਾਹੌਲ ਦੇ ਵਿੱਚ ਗੁਰੂ ਸਾਹਿਬ ਇੱਥੇ ਆਏ ਸੀ। ਤੇ ਆਪਾਂ ਉਸ ਮਾਹੌਲ ਦੇ ਵੀ ਦਰਸ਼ਨ ਕਰਦੇ ਹਾਂ। ਚਲੋ ਆਓ ਜੀ ਚੱਲੀਏ। ਤੇ ਗੁਰੂ ਘਰ ਦੇ ਲੰਗਰ ਹਾਲ ਦਾ ਪਿਛਲਾ ਪਾਸਾ ਹੈ। ਇੱਧਰ ਪਿਛਲੇ ਪਾਸੇ ਜਾਮਣਾ ਬੇਰਾਂ ਦੇ ਬਾਗ ਹੈ ਤੇ ਇਹ ਜੰਗਲ ਜਿਹਾ ਬਣਾਇਆ ਹੈ। ਜੰਗਲ ਦੇ ਵਿੱਚ ਗੁਰੂ ਕੀਆਂ ਸੰਗਤਾਂ ਲੰਗਰ ਲਾ ਕੇ ਬੈਠੀਆਂ।
ਤੱਕ ਕੇ ਟੁੱਟਦੇ ਤਾਰਿਆਂ ਨੂੰ।
ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬੇਰੀਆਂ ਨੂੰ ਲੱਗੇ ਬੇਰ, ਜਾਮਣਾਂ ਦੇ ਦਰਖਤ, ਜੰਗਲ ਦੇ ਅੰਦਰ ਕਾਰ ਸੇਵਾ ਵਾਲੇ ਬਾਬਿਆਂ ਦਾ ਡੇਰਾ ਤੇ ਡੇਰੇ ਵਿੱਚ ਚੱਲਦੇ ਗੁਰੂ ਕੇ ਲੰਗਰ। ਕਿਹਾ ਜਾਂਦਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਸੀ ਤਾਂ ਉਹ ਥਾਂ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਾ ਸੰਸਕਾਰ ਹੋਇਆ ਸੀ, ਉਹਨਾਂ ਨੇ ਪੁੱਛਿਆ ਕਿ ਇਸ ਥਾਂ ਦੀ ਸੇਵਾ ਸੰਭਾਲਣ ਲਈ ਕੋਈ ਸੰਗਤ ਦੇ ਵਿੱਚੋਂ ਕੋਈ ਸੇਵਾਦਾਰ ਅੱਗੇ ਆ ਸਕਦਾ? ਤਾਂ ਗੁਰਬਖਸ਼ ਉਦਾਸੀ ਨਾਮ ਦਾ ਕੋਈ ਸ਼ਖਸ ਸੀਗਾ, ਉਹਨਾਂ ਨੇ ਸੇਵਾ ਸੰਭਾਲ ਦੀ ਡਿਊਟੀ ਤਾਂ ਲੈ ਲਈ, ਪਰ ਨਾਲ ਉਹਨਾਂ ਨੇ ਕਿਹਾ ਪਾਤਸ਼ਾਹ ਵੀ ਇੱਥੇ ਲੰਗਰ ਪਾਣੀ ਦੀ ਕੀ ਵਿਵਸਥਾ ਹੋਊਗੀ? ਤਾਂ ਗੁਰੂ ਸਾਹਿਬ ਕਹਿੰਦੇ ਸੀ ਵੀ ਅਸੀਂ ਇੱਕ ਰਸ ਦਾ ਭਰਿਆ ਗੱਡਾ ਇੱਥੇ ਛੱਡ ਜਾਵਾਂਗੇ, ਲੇਕਿਨ ਕੋਈ ਸਮਾਂ ਆਏਗਾ ਜਦੋਂ ਇੱਥੇ ਲੰਗਰਾਂ ਦੀ ਐਡੀ ਕੁ ਭਰਮਾਰ ਹੋਵੇਗੀ ਕਿ ਸੰਗਤ ਛਕਦੀ ਛਕਦੀ ਰੱਜ ਜਾਵੇਗੀ, ਪਰ ਲੰਗਰਾਂ ਦੀ ਕੋਈ ਘਾਟ ਨਹੀਂ ਆਵੇਗੀ। ਤੇ ਜਿਹੜੇ ਵੀ ਹੋਲੇ ਮਹੱਲੇ 'ਤੇ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਆ, ਉਹ ਇਸ ਚੀਜ਼ ਦੇ ਪ੍ਰਤੱਖ ਗਵਾਹ ਨੇ ਕਿ ਉੱਥੇ ਪੈਰ ਪੈਰ 'ਤੇ, ਚੱਪੇ ਚੱਪੇ 'ਤੇ ਲੰਗਰਾਂ ਦੀ ਐਡੀ ਭਰਮਾਰ, ਗੁਰੂ ਦੀ ਐਡੀ ਬਖਸ਼ਿਸ਼ ਹੁੰਦੀ ਹੈ ਕਿ ਗੁਰੂ ਕਲਗੀਧਰ ਪਿਤਾ ਦੇ ਕਹੇ ਬੋਲ ਜੁਗਾਂ ਜੁਗਾਂ ਤੱਕ ਅਟਲ ਅਮਰ ਰਹਿਣਗੇ। ਜੰਗਲ ਜੰਗਲ ਦੇ ਵਿੱਚ ਘੁੰਮਦੇ ਉਸ ਸਮੇਂ ਨੂੰ ਚੇਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਦੋਂ ਗੁਰੂ ਸਾਹਿਬ ਇਹਨਾਂ ਕੱਖ ਕੰਡੇ ਝਾੜ ਬੂਝਿਆਂ ਦੇ ਵਿੱਚੋਂ ਦੀ ਲੰਘ ਕੇ ਗੁਲਾਬੇ ਬਸੰਤ ਦੇ ਖੂਹ ਤੱਕ ਪਹੁੰਚੇ ਹੋਣਗੇ। ਬਹੁਤ ਸਾਰੀ ਸੰਗਤ ਬਾਹਰੋਂ ਗੁਰੂ ਘਰ ਦੇ ਦਰਸ਼ਨ ਕਰਕੇ ਮੁੜ ਜਾਂਦੀ ਹੈ। ਇਸ ਜੰਗਲ ਦੇ ਅੰਦਰ ਨੂੰ ਆਉਣ ਦੀ ਖੇਚਲ ਬਹੁਤ ਘੱਟ ਕਰਦੇ ਆ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਪਿੱਛੇ ਜੰਗਲ ਵੀ ਹੈਗਾ। ਜੇ ਇੱਧਰ ਇਸ ਜੰਗਲ ਦੇ ਵਿੱਚ ਨੂੰ ਆਉਣਾ ਹੋਵੇ ਤਾਂ ਲੰਗਰ ਹਾਲ ਦੇ ਪਿਛਲੇ ਪਾਸੇ ਦੀ ਰਸਤਾ ਬਣਿਆ ਹੋਇਆ, ਉੱਧਰੋਂ ਦੀ ਆ ਕੇ ਇੱਥੇ ਘੁੰਮਿਆ ਜਾ ਸਕਦਾ। ਬੇਰੀਆਂ, ਅੰਬ, ਇਹ ਸਾਰਾ ਅੰਬਾਂ ਦਾ ਬਾਗ ਆ ਅਤੇ ਪਿੱਛੇ ਜਾਮਣਾਂ ਵੀ ਨੇ ਅਤੇ ਵਿੱਚ ਆ ਉੱਚਾ ਬੰਨ੍ਹ ਜਿਹਾ ਬਣਿਆ ਹੋਇਆ ਇੱਕ।
ਤੇ ਚਲੋ ਜੀ, ਜੰਗਲ ਦੇ ਦਰਸ਼ਨ ਕਰਨ ਉਪਰੰਤ ਆਪਾਂ ਚੱਲੀਏ ਤੇ ਆਪਾਂ ਅੱਗੇ ਜਾਣਾ ਗੁਰਦੁਆਰਾ ਭਾਈ ਗਨੀ ਖਾਨ ਨਬੀ ਖਾਨ ਤੇ ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਕਿ ਗੁਰੂ ਸਾਹਿਬ ਦੇ ਲਈ ਚੋਲਾ ਰੰਗਾਇਆ ਗਿਆ ਸੀ। ਉਹ ਨੀਲਾ ਚੋਲਾ ਪਹਿਨ ਕੇ ਇਸ ਉੱਚ ਦਾ ਪੀਰ ਬਣ ਕੇ ਗੁਰੂ ਸਾਹਿਬ ਇੱਥੋਂ ਨਿਕਲੇ ਸੀ। ਉਸ ਥਾਵਾਂ ਦੇ ਵੀ ਦਰਸ਼ਨ ਕਰਾਂਗੇ। ਤੇ ਇੱਥੋਂ ਹੁਣ ਆਪਾਂ ਲੈਂਦੇ ਹਾਂ ਵਿਦਾ ਤੇ ਗੁਰੂ ਪਾਤਸ਼ਾਹ ਮਿਹਰ ਕਰਨ, ਦੁਬਾਰਾ ਵੀ ਆਪਣੇ ਇਸ ਸਥਾਨ ਦੇ ਦਰਸ਼ਨ ਮੇਲਿਆਂ ਦਾ ਸੁਭਾਗ ਬਖਸ਼ਦੇ ਰਹਿਣ।